ਕਪੂਰਥਲਾ ਦੇ ਵਿੱਚ ਇੱਕ ਛੋਟੇ ਹਾਥੀ ਚਾਲਕ ਦੇ ਵੱਲੋਂ ਪੁਲਿਸ ਮੁਲਾਜ਼ਮ ਦੇ ਉੱਤੇ ਗੱਡੀ ਚੜ੍ਹਾ ਕੇ ਉਸ ਨੂੰ ਜਾਨੋਂ ਮਾਰਨ ਦੀ ਘਟਨਾ ਸਾਹਮਣੇ ਆਈ ਹੈ। ਦੱਸ ਦਈਏ ਕਿ ਕਪੂਰਥਲਾ ਦੇ ਡੀਸੀ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ ਸੀ ਅਤੇ ਨਾਕੇ ਦੌਰਾਨ ਜਦੋਂ ਤੇਜ਼ ਰਫ਼ਤਾਰ ਆ ਰਹੇ ਇੱਕ ਛੋਟੇ ਹਾਥੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਛੋਟੇ ਹਾਥੀ ਦੇ ਚਾਲਕ ਨੇ ਛੋਟੇ ਹਾਥੀ ਨੂੰ ਰੋਕਣ ਦੀ ਬਜਾਏ ਸਗੋਂ ਏਐਸਆਈ ਮਲਕੀਤ ਸਿੰਘ ਦੇ ਉੱਤੇ ਛੋਟਾ ਹਾਥੀ ਚੜ੍ਹਾ ਦਿੱਤਾ, ਜਿਸ ਦੌਰਾਨ ਮਲਕੀਤ ਸਿੰਘ ਗੰਭੀਰ ਤੌਰ ਤੇ ਜ਼ਖਮੀ ਹੋ ਗਏ ਅਤੇ ਉਹਨਾਂ ਨੂੰ ਨੇੜੇ ਦੇ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ, ਪਰ ਉੱਥੇ ਪਹੁੰਚ ਡਾਕਟਰਾਂ ਦੇ ਵੱਲੋਂ ਏਐਸਆਈ ਮਲਕੀਤ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਘਟਨਾ ਨੂੰ ਅੰਜਾਮ ਦੇਣ ਵਾਲਾ ਦੋਸ਼ੀ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ।
ਸਾਹਿਬ, ਅਹ ਕੀ ਇੰਸੀਡੈਂਟ ਜਿਹੜਾ ਹੋਇਆ ਵਾ, ਅਹ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਰ, ਇੱਕ ਮੁਲਾਜ਼ਮ, ਆਪਣੇ ਪੁਲਿਸ ਮੁਲਾਜ਼ਮ ਨੇ ਐਸਆਈ ਮਲਕੀਤ ਸਿੰਘ, ਉਹਨਾਂ ਦਾ ਡੀਸੀ ਚੌਂਕ 'ਤੇ ਐਕਸੀਡੈਂਟ ਹੋਇਆ। ਐਕਸੀਡੈਂਟ ਤੋਂ ਬਾਅਦ ਉਹਨਾਂ ਨੂੰ ਜੇ ਜੇ ਟਰੋਮਾ ਸੈਂਟਰ ਸ਼ਿਫਟ ਕੀਤਾ ਸੀ ਫਸਟ ਏਡ ਲਈ, ਪਰ ਉੱਥੇ ਉਹਨਾਂ ਨੂੰ ਡੈਡ ਡਿਕਲੇਅਰ ਕੀਤਾ ਗਿਆ। ਸੋ ਸਾਡੇ ਕੋਲ ਇੱਥੇ ਉਹ ਮੋਰਚਰੀ ਸ਼ਿਫਟ ਹੋਏ ਨੇ, ਉਹਨਾਂ ਦੀ ਡੈਡ ਬੋਡੀ ਸ਼ਿਫਟ ਕੀਤੀ ਗਈ ਹੈ।
ਡਾਕਟਰ ਸਾਹਿਬ, ਇਹ ਕਿੰਨੇ ਕੁ ਵਜੇ ਦਾ ਮਾਮਲਾ ਹੈ?
ਸਰ, ਤਕਰੀਬਨ ਸਾਢੇ ਕੁ ਚਾਰ ਵਜੇ, ਸਾਢੇ ਚਾਰ ਪੌਣੇ ਪੰਜ ਦੇ ਵਿੱਚ ਦਾ ਹੋਣਾ ਜੀ।
Live Tej Channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।